ਲੈ ਬਾਈ ਨੁਗਰੇ ਘੋੜਾ ਲੈ ਕੇ ਆਇਆ, ਝੰਡੂ ਕੇ ਪਿੰਡ ਹੈ, ਬਾਈ ਦਾ ਨਾਂ ਕੁਲਦੀਪ ਹੈ। ਇਹਦਾ ਨਾਮ ਬਾਈ ਦਾ ਤਾਂ ਮਸ਼ਹੂਰ ਹੋਇਆ, ਸਟੰਟ ਖੇਡਦਾ ਇਹਦੇ ਤੇ ਦੋਨਾਂ ਘੋੜਿਆਂ ਤੇ, ਦੋ ਘੋੜੇ ਆ ਇਹਦੇ ਕੋਲੇ ਤੇ ਜਾਨਵਰ ਤਾਂ ਹੋਰ ਵੀ ਹੋਣੇ, ਆਪਾਂ ਦੋ ਦੇਖੇ ਸੀ ਤੇ ਬਾਕੀ ਸਾਰੇ ਇਹ ਯਾਰ ਮਿੱਤਰ ਨੇ, ਦੋਸਤ ਆ ਸਾਰੇ, ਪਿੰਡ ਦੇ ਭਰਾ ਸਾਰੇ। ਤੇ ਜਿਵੇਂ ਆਪਣੇ ਨਾਲ ਗੱਲ ਐਂ ਕਰਦਾ ਨਾ ਵੀ ਕੋਈ ਬੰਦਾ ਮਾੜਾ ਜਿਹਾ ਸ਼ਾਨ ਹੋ ਜੇ ਨਾ, ਨਾ ਚੱਲ ਜੇ ਤਾਂ ਕੱਪੜਿਆਂ ਤੋਂ ਬਾਅਦ ਹੋ ਜਾਂਦਾ। ਤੇ ਭਰਾ ਦਾ ਮਿਲਵਰਤਨ ਪਿੰਡ 'ਚ ਵੀ ਐਂ ਹੈ ਤੇ ਆਸੇ-ਪਾਸੇ ਪਿੰਡਾਂ 'ਚ ਵੀ, ਮੰਨ ਲਾ ਪੰਜਾਬ 'ਚ ਹੀ ਹੋ ਗਿਆ ਪੂਰੇ 'ਚ, ਕਿ ਉਹ ਨਾ ਚੱਲਣ ਲੱਗ ਜਾਂਦਾ ਬੰਦੇ ਦਾ ਮਾਣ ਨਹੀਂ ਕਰਦਾ ਹੁੰਦਾ। ਤੇ ਇਹ ਨੁਕਰਾ ਹੀ ਆ ਨਾ ਬਾਈ ਜੀ ਪਿਓਰ?
ਹਾਂ ਜੀ, ਹਾਂ, ਨੁਕਰਾ ਜੀ।
ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਰੱਖਦਿਆਂ ਨੂੰ ਮੰਨ ਲਓ?
ਸਾਨੂੰ ਜੀ ਊਂ ਤਾਂ ਬੁੜਿਆਂ ਤੋਂ ਲੈ ਕੇ ਹੀ ਰੱਖਦੇ ਜੀ ਮੇਰੇ ਦਾਦੇ ਪੜਦਾਦੇ ਹੋਰੀ ਜੀ। ਸਾਡੇ ਕੋਲੇ ਪਿੱਤਲ ਦੇ ਪੈੜੇ ਅੱਜ ਤੋਂ ਸੌ ਸਾਲ ਪੁਰਾਣੇ ਪਿੱਤਲ ਦੇ ਪੈੜੇ ਪਾਪੇ ਹੋਰੀ ਸਾਹਮਣੇ ਬੈਠੇ ਆ ਜੀ।
ਹਾਂਜੀ। ਅੱਛਾ ਜੀ।
ਇਹ ਮੇਰਾ ਚਾਚਾ ਜੀ, ਇਹ ਯਾਰ ਦੋਸਤ ਹੈ ਜੀ ਸਾਰੇ।
ਠੀਕ ਆ ਜੀ। ਠੀਕ ਆ ਜੀ।
ਇਹ ਝੰਡੂਕਾ ਤੋਂ ਚਾਚਾ ਹੈ ਜੀ, ਮੈਂ ਰਹਿਣ ਖੋਖਰ ਲੱਗ ਰਿਹਾ ਜੀ ਹੁਣ, ਮਾਨਸਾ ਕੋਲੇ ਖੋਖਰ ਜੀ।
ਅੱਛਾ, ਖੋਖਰ ਰਹਿੰਦੇ ਹੋ ਹੁਣ? ਠੀਕ ਆ ਜੀ।
ਤੇ ਉਹ ਡੈਡੀ ਹੈ ਜੀ ਉਧਰ ਪਏ ਹੈ।
ਅੱਛਾ।
ਹਾਂ, ਤੇ ਵੀ ਸ਼ੌਂਕ ਜਾਨਵਰਾਂ ਦਾ ਸਾਰੇ ਹੀ ਹੈ ਜੀ ਆਪਾਂ ਨੂੰ,
ਠੀਕ ਆ ਬਾਈ।
ਕੁੱਤਿਆਂ ਦਾ, ਕਬੂਤਰਾਂ ਦਾ, ਮੁਰਗਿਆਂ ਦਾ।
ਉਹ ਤਾਂ ਐਂ ਨਾ ਬਾਈ, ਜਿਵੇਂ ਆਪਾਂ ਸਿਖਾਉਣੇ ਆ, ਹੁਣ ਤੂੰ ਮਾਲ ਬਾਲ ਬੱਚੇ ਨੂੰ ਸਿਖਾਉਣਾ, ਜਿਵੇਂ ਸਿਰਫ ਬਾਰਾਂ ਸਾਲ ਦਾ ਮੁੰਡਾ ਤੇਰਾ, ਸੱਤਵੀਂ ਕਲਾਸ ਦਾ ਹੈ, ਤੇ ਉਹਨੂੰ ਜਿਵੇਂ ਸਿਖਿਆ ਤਾਂ ਤੂੰ ਸਟੰਟ ਕਰਨੇ ਵੀ ਸਿਖਿਆ ਤੇ ਉਵੇਂ ਸਿੱਖ ਜਾਂਦਾ ਹੈ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ,
ਹੁਣ ਤੇਰਾ ਡੈਡੀ ਆ ਜਿਵੇਂ ਗੁਰਜੰਟ, ਉਹਨੇ ਤੈਨੂੰ ਸਿਖਾਇਆ ਤਾਂ ਫੇਰ ਹੀ ਤੂੰ ਸਿੱਖਿਆਗਾ, ਗਾਹਾਂ ਤੂੰ ਆਪਦੇ ਗੁਰਵਿੰਦਰ ਨੂੰ ਮੁੰਡੇ ਨੂੰ ਸਿਖਾਤਾ, ਸਾਰੇ ਇਸ ਤਰ੍ਹਾਂ ਸਿੱਖ ਜਾਂਦੇ ਨੇ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ। ਮੇਰੇ ਡੈਡੀ ਨੂੰ ਕੁੱਤਿਆਂ ਦਾ ਬੜਾ ਸ਼ੌਂਕ ਸੀਗਾ ਜੀ, ਪੁਰਾਣਾ ਕੁੱਤਿਆਂ ਦਾ ਉਹਨੂੰ ਬੜਾ ਸ਼ੌਂਕ ਸੀਗਾ ਜੀ।
ਅੱਛਾ ਜੀ। ਹਾਂ ਜੀ।
ਤੇ ਉਦੋਂ ਮੁੜ ਕੇ ਜੋ ਪਹਿਲੀ ਘੋੜੀ ਲਿਆਂਦੀ ਹੈ ਜੀ, ਉਹ ਘੋੜੀ ਲਿਆਂਦੀ ਨੂੰ ਹੋ ਗਈ ਚੌਂਤੀ ਪੈਂਤੀ ਸਾਲ ਹੋ ਗਏ। ਉਦੋਂ ਦੇ ਹੁਣ ਦੁਬਾਰੇ ਘੋੜੀਆਂ ਰੱਖਦੇ ਜੀ, ਪਹਿਲਾਂ ਦਾਦੇ ਰੱਖਦੇ ਹੁੰਦੇ ਤੇ ਉਦੋਂ ਦੇ ਅਸੀਂ ਦੁਬਾਰੇ ਰੱਖਦੇ ਹਾਂ ਜੀ।
ਹਾਂ ਜੀ। ਠੀਕ ਆ ਬਾਈ।
ਹਾਂ ਜੀ,
ਹੁਣ ਆਪਣੇ ਕੋਲ ਕਿੰਨੇ ਜਾਨਵਰ ਆ ਸਾਰੇ, ਘੋੜੀਆਂ ਕਿੰਨੀਆਂ?
ਆਪਣੇ ਕੋਲੇ ਪੰਜ ਨੇ ਜੀ, ਤਿੰਨ ਜਾਨਵਰ ਘਰੇ ਘਰੇ ਆ ਜੀ। ਅਬਲਕ ਘੋੜੀ ਹੈ ਵੱਡੀ ਘਰੇ, ਦੋ ਬਛੇਰੀਆਂ ਜੀ ਨੋਗਰੀਆਂ ਤੇ ਦੋ ਘੋੜੇ ਆ ਜੀ।
ਅੱਛਾ।
ਆਪਣਾ ਊਂ ਵੀ ਸੇਲ ਦਾ ਕੰਮ ਹੈ ਹੀ ਨਹੀਂ ਗਾ ਜੀ, ਜਿਵੇਂ ਲੈ ਕੇ ਵੇਚਣ ਵਾਲਾ ਕੋਈ ਕੰਮ ਨਹੀਂ ਗਾ ਜੀ। ਆਪਾਂ ਆਪਦੇ ਜਾਨਵਰ ਤਿਆਰ ਕਰਦੇ ਹਾਂ ਜੀ।
ਹਾਂ ਹਾਂ। ਆਪਦੀ ਤਿਆਰ ਕਰਦੇ ਹੋ?
ਹਾਂ ਜੀ, ਜਿਹੜਾ ਕੋਈ ਬੱਚਾ ਵੇਚਣਾ ਹੁੰਦਾ ਵੀ ਛੋਟਾ ਬੱਚਾ ਘੋੜੀ ਸੂਪੀ, ਉਹ ਦੋ ਚਾਰ ਮਹੀਨਿਆਂ ਦਾ, ਪੰਜ ਮਹੀਨਿਆਂ ਦਾ ਬੱਚਾ ਜਿਹੜਾ ਵੇਚਣਾ ਵੇਚਣਾ ਹੀ ਹੈ।
ਹਾਂ।
ਜਿਵੇਂ ਹੁਣ ਇਹ ਪੰਜੇ ਜਾਨਵਰ ਹੈ, ਤਿੰਨੇ ਘਰ ਵਾਲੇ, ਇਹ ਇਹ ਆਪਣਾ ਕਿਤੇ ਵੀ ਨਹੀਂ, ਜਿੰਨਾ ਚਿਰ ਹੈਗੇ ਤਾਂ ਆਪਣੇ ਕੋਲ ਹੀ ਹੈ।
ਹੂੰ। ਠੀਕ ਹੈ। ਇਹ ਮੰਨ ਲਾ ਦੋਨੇ ਆ ਆਪਣਾ, ਇਹ ਕਿਹੜਾ ਬਲਦ ਆਇਆ ਤੇਰਾ ਇੱਧਰਲਾ ਸ਼ਾਇਦ?
ਉਹ ਮੱਝੂ ਕੀ ਲੈਣ ਦਾ ਜੀ।
ਮੱਝੂ ਕੀ ਲੈਣ ਦਾ?
ਹਾਂ ਜੀ, ਲੀਲਾ ਜੀ ਉਹ।
ਅੱਛਾ।
ਹਾਂ ਜੀ,
ਤੇ ਦੋਨਾਂ ਤੇ ਸਟੰਟ ਕਰਦੇ ਹੋ?
ਹਾਂ ਜੀ, ਦੋਨਾਂ ਤੇ ਜੀ।
ਤੇ ਘੋੜੀ ਵੈਸੇ ਊਂ ਰੱਖੀਆਂ ਹੋਈਆਂ ਉਹ ਤਾਂ ਜਾਨਵਰ?
ਨਹੀਂ, ਘੋੜੀ ਵੀ ਕਰਦੀ ਹੈ ਜੀ, ਘੋੜੀ ਆਪ ਲੱਖਾ ਘਰੇ ਅੱਖ ਤੋਂ ਲੰਮੀ ਲੰਮੀ ਹੋ ਜਾਂਦੀ ਹੈ, ਮੰਜੇ ਤੇ ਚੜਾਉਣੀ ਹੈ, ਮੰਜੇ ਤੇ ਵੀ ਚੜ੍ਹਦੀ ਹੈ।
ਅੱਛਾ।
ਆਪਾਂ ਤਾਂ ਆਪ ਸਿਖਾਉਂਦੇ ਆ ਨਾ ਜੀ ਫਿਰ, ਵੀ ਕਿਵੇਂ ਵੀ ਸਿਖਾ ਸਕਦੇ ਆ ਜਾਨਵਰ ਨੂੰ।
ਅੱਛਾ ਜੀ। ਠੀਕ ਆ ਬਈ। ਹਾਂ। ਤੇ ਇਹਦਾ ਕ੍ਰਾਸਿੰਗ ਦਾ ਕੋਈ ਇਹਦਾ?
ਇਹਨਾਂ ਦੀ ਇੱਕੀ ਇੱਕੀ ਹਜ਼ਾਰ ਰੁਪਏ ਫੀਸ ਹੈ ਜੀ ਦੋਨਾਂ ਦੀ।
ਦੋਨਾਂ ਦੀ, ਚਾਹੇ ਨੁਗਰਾ ਤੋਂ ਕਰਾਉਣੇ ਹੋਏ ਤੇ ਚਾਹੇ ਨੀਲੇ ਤੋਂ, ਇੱਕੀ ਇੱਕੀ ਹਜ਼ਾਰ ਰੁਪਈਆ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਇੱਕੀ ਇੱਕੀ ਹਜ਼ਾਰ।
ਠੀਕ ਹੈ, ਦੋਨਾਂ ਦੀ ਫੀਸ ਮੰਨ ਲਓ ਸਹੀ ਹੈ ਇੱਕ ਉਹਦੀ।
ਹਾਂ ਜੀ, ਹਾਂ ਜੀ,
ਇਹ ਐਂ ਆ ਨਾ ਗੱਲ ਬਾਈ, ਵਿੱਚ ਗੱਲਾਂ ਕਈ ਹੁੰਦੀਆਂ ਨਾ, ਇਹ ਕੋਈ ਕਹਿੰਦਾ, ਇਹ ਕਹਿੰਦਾ ਕਿਸੇ ਦੀ ਵੀਡੀਓ ਬਣਾਉਣ ਲੱਗ ਜਾ ਜਾਂ ਊਂ ਗੱਲਾਂ ਸੁਣ ਲਾ, ਉਹ ਫਲਾਨੀ ਲਾਈਨ ਤੋਂ ਆਇਆ, ਇਹ ਹੋਇਆ, ਉਹ ਤੋਂ ਆਇਆ, ਫਲਾਨੇ ਦਾ ਬੱਚਾ ਹੈ, ਉਹਦਾ ਪੁੱਤ ਹੈ, ਐਂ ਹੋ ਜਾਂਦਾ ਨਾ ਇਹ ਵਿੱਚ।
ਹਾਂ ਜੀ। ਨਹੀਂ, ਗੱਪ ਮਾਰਨ ਨੂੰ ਤਾਂ ਨਹੀਂ ਜੀ। ਆਹ ਘੋੜੇ ਦੀ ਆਪਾਂ ਨੂੰ ਕੋਈ ਲੈਣ ਦਾ ਨਹੀਂ ਪਤਾ ਜੀ। ਇਹ ਆਪਾਂ ਸੋਹਣਾ ਕਰਕੇ ਇੱਕ ਮਹੀਨੇ ਦਾ ਬੱਚਾ ਲੈਤਾ ਸੀਗਾ ਜੀ, ਉਦੋਂ ਮੁੜ ਕੇ ਇਹਨੂੰ ਦੋ ਢਾਈ ਸਾਲ ਦੇ ਨੂੰ ਮੰਨ ਕੇ ਲੈ ਵੀ ਸਟੰਟ ਸਿੱਖ ਸਿਖਿਆ ਲਿਆ ਜੀ।
ਹਾਂ ਹਾਂਜੀ ਹਾਂ ਬਈ।
ਆਪਾਂ ਅੱਜ ਵੀ ਕਹਿ ਦਈਏ ਆਪਣੇ ਕੋਲੇ ਗੱਪ ਮਾਰਨ ਦਾ ਕੋਈ ਉਹ ਨਹੀਂ। ਮੇਰੇ ਕੋਲੇ ਪਹਿਲਾਂ ਕਾਲਾ ਘੋੜਾ ਰਹਿ ਗਿਆ, ਉਹਦੇ ਵੀ ਆਪਾਂ ਨੂੰ ਪਿਓ ਦਾ ਨਹੀਂ ਪਤਾ ਸੀ, ਪਰ ਉਹਦੇ ਕਾਲੇ ਘੋੜੇ ਦੇ ਆਪਣੇ ਬੱਚੇ ਦੇ ਲੋਕ ਕਾਲੇ ਕਾਂਟੇ ਦੇ ਕਹਿ ਕਹਿ ਕੇ ਵੇਚੀ ਗਏ ਨੇ ਜੀ।
ਹੂੰ
ਹੁਣ ਇਹਦੀਆਂ ਬਛੇਰੀਆਂ ਬਛੇਰੇ ਪਹਿਲਾਂ ਵਿਕੇ ਨੇਗੇ, ਅਗਲਾ ਡੋਡਾਂ ਵਾਲੇ ਪ੍ਰਿੰਸ ਦੇ ਕਹਿ ਕਹਿ ਕੇ ਵੇਚੀ ਗਏ ਨੇ ਜੀ।
ਹਾਂ, ਵੇਚੀ ਜਾਂਦੇ ਆ।
ਹੈਂ, ਪਰ ਆਪਣੇ ਕੋਲੇ ਉਹ ਕੰਮ ਨਹੀਂ, ਕਿਉਂ ਆਪਾਂ ਕਿਹੜਾ ਕੋਈ ਵੀ ਇਹਦਾ ਵਪਾਰਕ ਧੰਦਾ ਨਹੀਂ ਹੈਗਾ ਜੀ, ਆਪਣਾ ਦਿਲੋਂ ਸ਼ੌਂਕ ਹੈ ਜੀ।
ਸਹੀ ਗੱਲ ਆ ਬਾਈ।
ਤੇ ਆਪਾਂ ਨੂੰ ਕੋਈ ਵੀ ਉਹ ਨਹੀਂ ਹੈਗਾ ਆਹ ਲੈਣ ਆਹ ਐ, ਆਪਾਂ ਨੂੰ ਤਾਂ ਜਾਨਵਰ ਸੋਹਣਾ ਲੱਗਣਾ ਚਾਹੀਦਾ ਜੀ।
ਇੱਕ ਇਹ ਨਾ ਹੁੰਦਾ ਬਾਈ, ਇਹਦਾ ਕੋਈ ਲਾਈਨ ਨਹੀਂ ਦੇਖਦਾ, ਜਿਹੜੇ ਬੰਦਾ ਦਿਮਾਗ ਨਾਲ ਚੱਲਦਾ ਨਾ ਉਹਦਾ, ਨਾ ਤਾਂ ਉਹ ਹਾਈਟ ਦੇਖੇ ਨਾ ਉਹ ਲਾਈਨ ਦੇਖੇ, ਉਹ ਦੇਖਦਾ ਚੀਜ਼ ਵੀ ਇਹਦੇ 'ਚ ਗੁਣ ਕੀ ਹੈ।
ਹਾਂ ਜੀ, ਹਾਂ ਜੀ, ਹਾਂ ਜੀ। ਨਹੀਂ ਜੀ, ਹਾਈਟ ਨਹੀਂ। ਹਾਂ ਜੀ, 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 ਹਾਂ ਜੀ।
ਤੁਹਾਡੇ ਦੋਨੇ ਜਿਹੜੇ ਰੱਖੇ ਹੋਏ ਆ, ਦੋਨੇ ਸਟੰਟ ਕਰਦੇ ਆ, ਜੇ ਆਪਾਂ ਸਿਖਾਏ ਆ, ਇਹਨਾਂ ਨੇ ਆਪਾਂ ਨੂੰ ਸਿਖਾਇਆ ਤਾਂ ਆਪਾਂ ਇਹਨਾਂ ਨੂੰ ਸਿਖਾਇਆ ਤਾਂ, ਐਂ ਹੁੰਦਾ ਲੈਣ ਦਾ ਇਹ।
ਪਰ ਜਿੱਥੇ ਵੀ ਮੇਲੇ 'ਚ ਆਪਾਂ ਗਏ ਆ ਜੀ, ਆਪਣੀ ਇਹਨਾਂ ਘੋੜਿਆਂ ਦੇ ਨਾਂ ਤੇ ਬਹਿ ਜਾ ਬਹਿ ਜੀ ਕਰਵਾਈ ਇਹਨਾਂ ਘੋੜਿਆਂ ਨੇ।
ਕਰਵਾਈ ਹੈ ਜੀ।
ਜਿੱਥੇ ਵੀ ਗਏ ਆਪਾਂ ਵੀ ਆਪਣਾ ਘੋੜਿਆਂ ਨੇ ਨਾਂ ਬਣਵਾਇਆ ਜੀ।
ਹਾਂ ਬਈ। ਹੂੰ ਫਿਰ ਜਿਹੜੇ ਕੰਨ ਜੋੜਨ ਵਾਲਾ ਨਾ, ਇਹ ਨਹੀਂ ਇੰਨੀ ਗੱਲ ਨਹੀਂ ਵੀ ਹਰੇਕ ਦੇ ਕੰਨ ਨਹੀਂ ਜੋੜਦਾ ਹਰੇਕ ਬਾ ਜਾਨਵਰ।
ਹਾਂ, ਨਹੀਂ ਜੀ, ਕੰਨ ਜੁੜਦੇ ਆ ਜੀ, ਪਰ ਇਹਨਾਂ ਦੇ ਨਾਲ ਅੱਡੋ ਅੱਡੀ ਬਣਤਰਾਂ ਹੁੰਦੀਆਂ ਜੀ ਘੋੜਿਆਂ ਦੀਆਂ।
ਹਾਂ ਹਾਂ, ਬਣਤਰਾਂ ਹੁੰਦੀਆਂ।
ਬਣਤਰਾਂ ਆਪਾਂ ਤਾਂ ਪਹਿਲੇ ਦਿਨੋਂ ਜਿੱਥੋਂ ਵੀ ਜਾਨਵਰ ਲੈਣਾ, ਆਪਾਂ ਸਰੀਰ ਬਣਤਰਾਂ ਦੇਖ ਕੇ ਲੈਣਾ ਜੀ। ਕੱਦ ਦਾ ਆਪਾਂ ਨੂੰ ਕੋਈ ਐਡਾ ਉਹ ਨਹੀਂ ਜੀ। ਹੁਣ ਇਹ ਘੋੜੇ ਤੋਂ ਵੀ ਆਪਾਂ ਘੱਟੋ ਘੱਟ ਵੀ ਬਾਈ ਤੇਈ ਸੌ ਘੋੜੀ ਭਰਵਾਈ ਬੈਠੇ ਜੀ ਇਹ ਨੁਕਰੇ ਘੋੜੇ ਤੋਂ।
ਬਾਈ ਤੇਈ ਸੌ ਜੀ?
ਹਾਂ, ਬਾਈ ਤੇਈ ਸੌ ਜੀ, ਚੌਦਾਂ ਸਾਲ ਦੀ ਉਮਰ ਹੈ ਜੀ ਇਹਦੀ।
ਬਾਈ ਤੇਈ ਤਾਂ ਮੈਂ ਸੁਣੀਆਂ ਸੀ, ਵੀਡੀਓ ਪਾਈਆਂ ਵੀ ਹੈ, ਸੁਣੀਆਂ ਵੀ ਹੈ, ਬਾਈ ਤੇਈ ਸੌ ਨਹੀਂ ਸੁਣੀ ਸੀ।
ਹਾਂ ਜੀ, ਹਾਂ ਜੀ। ਨ- ਨਹੀਂ, ਬਾਈ ਤੇਈ ਸੌ ਘੋੜੀ ਭਰਵਾਈ ਬੈਠੇ ਜੀ ਉਦੋਂ ਦੀ ਆਪਾਂ।
ਫਿਰ ਸਹੀ ਹੈ। ਅੱਛਾ ਜੀ।
ਮੇਰੀ ਗੱਲ ਸੁਣਾ, ਆਪਾਂ ਉਹ ਗੱਲ ਨਹੀਂ ਵੀ ਆਹ ਰਿਜ਼ਲਟ ਨਾਲ ਫੋਟੋ ਖਿੱਚ ਕੇ ਆਹ ਇਹਦੇ ਬੱਚਿਆਂ ਦੀ ਲਾ ਦਿਓ, ਆਹ ਲਾ ਦਿਓ, ਆਪਾਂ ਨੂੰ ਕੋਈ ਇੰਨਾ ਭਰਵਾਉਣ ਦਾ ਸ਼ੌਂਕ ਵੀ ਨਹੀਂ, ਆਪਾਂ ਤਾਂ ਮਰਜ਼ੀ ਦੇ ਮਾਲਕ ਹੈ ਜੀ।
ਹਾਂ ਨਹੀਂ, ਹਾਂ ਗੱਲ ਸਹੀ ਆ ਬਾਈ ਜੀ।
ਹੈਂ ਜੀ।
ਹਾਂ
ਤੇ ਜੇ ਹੁਣ ਆਪਾਂ ਵਿਆਹ 'ਚ ਐਂ, ਅਗਲਾ ਕਹੇ ਮੇਰੀ ਘੋੜੀ ਭਰਵਾਉਣੀ ਹੈ, ਆਪਾਂ ਨੂੰ ਕੋਈ ਐਡਾ ਉਹ ਨਹੀਂ। ਇੱਕ ਤਾਂ ਹੁਣ ਤਾਂ ਕਰਦੇ ਫਿਰਦੇ ਜੀ ਫੀਸ, ਮੇਰੇ ਘੋੜੇ ਕੋਲੇ ਘੋੜੀ ਆਵੇ, ਐਂ ਆਵੇ, ਆਪਾਂ ਨੂੰ ਕੋਈ ਐਡਾ, ਆਪਣਾ ਦਿਲੋਂ ਪ੍ਰੇਮ ਹੈ ਜੀ ਇਹਨਾਂ ਨਾਲ, ਆਪਾਂ ਨੂੰ ਕੱਲੀਆਂ ਘੋੜੀਆਂ ਦਾ ਨਹੀਂ ਹੈਗਾ ਜੀ।
ਹਾਂ ਸਹੀ ਗੱਲ ਆ ਬਾਈ ਜੀ। ਹਾਂ
ਤੇ ਵੀ ਉਹਦਾ ਰਿਜ਼ਲਟ ਵੀ ਬਹੁਤ ਸੋਹਣਾ ਹੈ ਜੀ ਲੀਲੇ ਦਾ।
ਨੀਲੇ ਦਾ ਜੀ।
ਹਾਂ ਜੀ, ਇੱਥੇ ਮੰਡੀ 'ਚ ਹੀ ਆ ਰਹੀ ਹੈ ਉਹਦੀ ਬਸ਼ੇਰੀ, ਭੈਣੀ ਵਾਲਾ ਵੀਰਪਾਲ ਹੈ ਜੀ, ਉਹਦੇ ਕੋਲੇ ਬਸ਼ੇਰੀ ਖੜੀ ਹੈ, ਭੈਣੀ ਤੋਂ ਵੇਖ ਕੇ ਗਈ ਹੈ ਜੀ ਬਸ਼ੇਰੀ।
ਅੱਛਾ,
ਉਹ ਆਪਣੇ ਵੱਡੇ ਕਾਲੇ ਘੋੜੇ ਦੀ ਘੋੜੀ ਦੀ ਬਸ਼ੇਰੀ ਹੈ ਜੀ ਉਹਦੀ।
ਉਹ ਭੈਣੀ ਵਾਲੇ ਕੋਲੇ।
ਹਾਂ ਜੀ, ਹੁਣ ਵੀਰਪਾਲ ਕੋਲੇ ਆ ਰਹੀ ਹੈ ਜੀ, ਬਹੁਤ ਸੋਹਣੀ ਬਸ਼ੇਰੀ ਹੈ ਜੀ।
ਠੀਕ ਹੈ ਠੀਕ ਹੈ।
ਤੇ ਇਹਦਾ ਵੀ ਬਸ਼- ਬਸ਼ੇਰਾ ਇੱਥੇ ਖੜਾ ਜੀ ਬਿੱਲਾ, ਬਹੁਤ ਚੰਗਾ ਬਸ਼ੇਰਾ ਹੈ, ਘੋੜਾ ਬਣਿਆ ਖੜਾ ਹੈ। ਪਰ ਆਪਾਂ ਉਹ ਦਿਖਾਵਾ ਨਹੀਂ ਕਰਦੇ ਜੀ ਵੀ ਉਹਦੀ ਫੋਟੋ ਉਹਦੇ ਨਾਲ ਲਾ ਦਿਓ, ਉਹਦੀ ਉਹਦੇ ਨਾਲ ਲਾ ਦਿਓ।
ਅੱਛਾ, ਸਹੀ ਗੱਲ ਹੈ। ਉਹ ਐ ਨਾ ਤੁਹਾਨੂੰ ਨਹੀਂ ਬਾਈ ਦਿਖਾਵਾ ਕਰਨ ਦੀ ਲੋੜ, ਉਹ ਤਾਂ ਜਿਹਨੂੰ ਜਾਨਵਰ ਚੰਗਾ ਮਿਲ ਜੇ ਨਾ, ਉਹ ਆਪ ਸ ਗਾਹਾਂ ਗੱਲ ਕਰਦਾ ਵੀ ਆਪਣੇ ਕੋਲੇ ਯਾਰ ਫਲਾਨੇ ਤੋਂ ਲਵਾਏ ਸੀ ਅਤੇ ਉਹ ਤੋਂ ਜਾਨਵਰ ਬਣਿਆ ਆਪਣਾ ਤਿਆਰ ਹੋਇਆ, ਉਹ ਗੱਲ ਆਪ ਕਰਦਾ ਹੁੰਦਾ ਬੰਦਾ ਗਾਹਾਂ।
ਹਾਂ ਜੀ, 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 ਹਾਂ ਜੀ,
ਅਤੇ ਹੁਣ ਇਹਦੇ ਵਿੱਚ ਐਡਰੈਸ ਵੀ ਤੁਹਾਡਾ ਦੇਣਾ ਪਊਗਾ ਹੁਣ।
ਹਾਂ ਜੀ, ਐਡਰੈਸ ਦੇ ਦਿਓ ਜੀ।
ਕੀ ਆਪਣਾ ਪਿੰਡ?
ਪਿੰਡ ਮੇਰਾ ਝੰਡੂਕੇ ਜੀ, ਤੇ ਰਹਿਣਾ ਮੈਂ ਖੋਖਰਾਂ ਜੀ, ਛੋਟੀ ਖੋਖਰ ਮਾਨਸਾ ਦੇ ਨਾਲ।
ਹਾਂਜੀ, ਛੋਟੀ ਖੋਖਰ। ਠੀਕ ਆ ਜੀ।
ਤੇ
ਆਰੇ ਵੀ।
ਕ੍ਰਿਸ਼ੀ ਵਿਗਿਆਨ ਕੇਂਦਰ ਦੇ ਕੋਲੇ ਜੀ।
ਹਾਂਜੀ।
ਕੰਧ ਸੰਨ ਹੈ ਜੀ ਕ੍ਰਿਸ਼ੀ ਵਿਗਿਆਨ ਕੇਂਦਰ।
ਠੀਕ ਹੈ।
ਕੁਲਦੀਪ ਝੰਡੂਕੇ ਦੇ ਨਾਂ ਤੇ ਹੀ ਮੈਨੂੰ ਜਾਣਦੇ ਆ ਜੀ ਭਾਈ।
ਹਾਂ, ਠੀਕ ਆ ਬਈ।
ਸਾਰੇ ਘੋੜੇ ਪ੍ਰੇਮੀਆਂ ਨਾਲ ਆਪਣਾ ਪਹਿਲੇ ਦਿਨੋਂ ਪਿਆਰ ਹੈ ਜੀ। ਕਿਉਂ ਏਰ ਫੇਰ ਤਾਂ ਆਪਾਂ ਤਾਂ ਕਰੀਏ ਜੀ ਜੇ ਆਪਾਂ ਕੋਈ ਵਪਾਰਕ ਧੰਦਾ ਕਰਨਾ ਹੋਵੇ।
ਹਾਂ ਹਾਂ ਬਈ। ਹਾਂ, ਸਹੀ ਗੱਲ ਆ ਬਈ।
ਆਪਣਾ ਨਹੀਂ, ਘੋੜੇ ਘੋੜੇ ਵਾਲੇ ਦੀ ਹਰੇਕ ਦੀ ਉਹ ਨਹੀਂ ਹੁੰਦੀ ਜੀ, ਆਪਣਾ ਸਾਰਿਆਂ ਨਾਲ ਭਰਾਵਾਂ ਨਾਲ ਪਿਆਰ ਹੈ ਜੀ।
ਸਹੀ ਗੱਲ ਆ ਬਈ। ਤੇ ਨੰਬਰ ਆਪਾਂ ਬਾਈ ਦਾ ਸਕਰੀਨ ਤੇ ਦੇ ਦਾਂਗੇ। ਤੇ ਗੱਲ ਐਂ ਨਾ ਚਾਹੀ, ਸਹੀ ਗੱਲ ਦੱਸੀ ਆ ਬਾਈ ਨੇ, ਕੱਲ੍ਹ ਨੂੰ ਐਵੇਂ ਕੋਈ ਲਾਂਭੇ ਵਾਲਾ ਕੰਮ ਆ ਜਾਏ, ਔਖਾ ਹੋ ਜਾਂਦਾ।